ਮੇਰੇ ਨਾ ਬਾਂਦਰ ਨੂੰ ਪੈ ਗਈ ਖੁਰਕ।
ਹਾਂ।
ਬਾਂਦਰ ਨੂੰ ਖੁਰਕ ਪੈ ਗਈ ਏ ਤੇ ਮੈਨੂੰ ਪਤਾ ਲੱਗਾ ਵੀ ਸੂਹੇ ਵਿੱਚ ਡਾਕਟਰ ਏ।
ਅੱਛਾ।
ਪਰ ਨਾ ਮੈਂ ਲਾਣਾ ਏ ਉਹਦੇ ਦਵਾਈ, ਤੇ ਕਿਹੜੀ ਲਾਵਾਂ?
ਨੀਲਾ ਥੋਥਾ ਦੱਬ ਕੇ ਮਲ ਦੇ।
ਨੀਲਾ ਥੋਥਾ ਲਾ ਦਾਂ?
ਦੱਬ ਕੇ।
ਠੀਕ ਹੋ ਜਾਏਗਾ?
ਹਾਂ, ਰਗੜ ਕੇ।
ਮਲ ਦੇਵਾਂ?
ਹਾਂ, ਰਗੜ ਕੇ।
ਚੰਗੀ ਤਰ੍ਹਾਂ?
ਹਾਂ, ਥੱਲੇ ਵੀ ਮਲ ਦੀ।
ਖੁਰਕ ਠੀਕ ਹੋ ਜਾਏਗੀ?
ਹਾਂ, ਹੋ ਜਾਏਗੀ।
ਕੀ ਹੋ ਗਿਆ ਏ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਇੰਨਾ ਰੋਂਦਾ ਨਹੀਂ ਹੁਣ।
ਮੇਰੇ ਬਾਂਦਰ।
ਹਾਂ।
ਉਹ ਡਾਕਟਰ ਬੜਾ ਨਿਕੰਮਾ ਏ। ਕਹਿੰਦਾ ਨੀਲਾ ਥੋਥਾ ਲਾ ਦੇ, ਨੀਲਾ ਥੋਥਾ ਲਾ ਦੇ। ਮੈਂ ਨਾ ਨੀਲਾ ਥੋਥਾ ਲਾ ਤਾ, ਮੇਰਾ ਬਾਂਦਰ ਤੇ ਮਰ ਗਿਆ ਥਾਂ ਤੇ, ਖੁਰਕ ਖੁਰਕ ਕੇ ਕੋਈ ਨਾਸ ਹੋ ਗਿਆ। ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਨੂੰ ਪਤਾ ਲੱਗਾ ਸਮਾਣੇ ਤੋਂ ਡਾਕਟਰ ਆਏ ਨੇ।
ਆਏ ਨੇ।
ਆਏ ਨੇ?
ਆਏ ਨੇ।
ਮੈਂ ਕੀ ਲਾਵਾਂ ਉੱਤੇ?
ਦੱਬ ਕੇ ਮਿਰਚਾਂ।
ਇਹ ਨਾ ਚੰਗੀ ਤਰ੍ਹਾਂ ਲੂਣ ਰਗੜ ਦੇ।
ਮਿਰਚਾਂ। ਲੂਣ ਰਗੜਾਂ?
ਲੂਣ।
ਸੱਚੀ?
ਹਾਂ।
ਠੀਕ ਹੋ ਜਾਏਗਾ?
ਸੌਂ ਜਾਏਗਾ ਆਰਾਮ ਨਾਲ।
ਆਰਾਮ ਨਾਲ ਸੌਂ ਜਾਏਗਾ।
ਆਰਾਮ ਨਾਲ ਸੌਂ ਜਾਏਗਾ।
ਲਾ ਦੇਵਾਂ?
ਹਾਂ, ਲਾ ਦੇ।
ਮਲ ਕੇ ਵੇਖਾਂ?
ਚੰਗੀ ਤਰ੍ਹਾਂ ਮਲ ਕੇ ਲਾ ਦੇ। ਬਾਂਦਰ।
ਬਾਂਦਰ ਦੇ ਡੱਡਿਆਂ ਨੂੰ ਲੱਗਾ ਕਿ ਤੇਰੇ ਡੱਡਿਆਂ ਨੂੰ ਲੱਗਾ?
ਬਾਂਦਰ।
ਚੰਗੀ ਤਰ੍ਹਾਂ ਸਵਾ ਲੈ।
ਮੈਨੂੰ ਨਹੀਂ ਪਤਾ।
ਕੀ ਹੋ ਗਿਆ?
ਮੈਂ ਤੁਹਾਨੂੰ ਕੀ ਦੱਸਾਂ, ਕੀ ਦੱਸਾਂ? ਮੇਰਾ ਬਾਂਦਰ ਵਿਚਾਰਾ ਖੁਰਕ ਨਾਲ ਮਰ ਗਿਆ। ਇੱਕ ਡਾਕਟਰ ਕੋਲ ਗਿਆ, ਕਹਿੰਦਾ ਨੀਲਾ ਥੋਥਾ ਲਾ ਦੇ।
ਅੱਛਾ।
ਦੂਜੇ ਡਾਕਟਰ ਕੋਲ ਗਿਆ, ਕਹਿੰਦਾ ਲੂਣ ਲਾ ਦੇ।
ਉਹ ਤੇ ਐਵੇਂ ਲਟੇਰੇ ਆ।
ਪਈ ਜਿਹਨੂੰ ਖੁਰਕ ਏ।
ਉਹ ਤੇ ਲਟੇਰੇ ਆ।
ਉਹ ਤੇ ਲਾਲੋ ਲਾਲ ਤੇ ਹੋਇਆ ਪਿਆ। ਹੁਣ ਮੈਨੂੰ ਇਹ ਦੱਸੋ ਮੈਂ ਕੀ ਲਾਵਾਂ?
ਇਹਨੂੰ ਨਾ ਹਰੀਆਂ ਮਿਰਚਾਂ ਕੁੱਟ ਕੇ, ਬਰੀਕ ਕਰਕੇ, ਥੋੜੀ ਜਿਹੀ ਪਾਣੀ 'ਚ ਗਿੱਲੀਆਂ ਕਰਕੇ।
ਹਾਂ। ਅੱਛਾ। ਠੀਕ ਹੋ ਜਾਏਗਾ?
ਅੱਖਾਂ ਉੱਖਾਂ ਮੂੰਹ ਮਲ, ਹਾਂ।
ਠੀਕ ਦਾ ਹੋ ਜਾਏਗਾ?
ਹਾਂ।
ਮਲ ਦੇਵਾਂ?
ਹਾਂ, ਮਲ ਦੇ।
ਵਧੀਆ ਹੋ ਜਾਏਗਾ?
ਹਾਂ।
ਹਰਾ ਭਰਾ ਹੋ ਜਾਏਗਾ?
ਹੈਂ?
ਖੜਾ ਹੋ ਜਾਏਗਾ?
ਹਾਂ, ਖੜਾ ਹੋ ਜਾਏਗਾ, ਖੜਾ ਹੋ ਜਾਏਗਾ।
ਬਸ ਵਧੀਆ।